ਸਰ ਮੇਰਾ ਨਾਮ ਨਵਜੋਤ ਆ ਮੇਰੇ ਬ੍ਰਦਰ ਦੀ ਡੈਥ ਹੋਈ ਆ ਉਹਨੂੰ ਉਹਦੇ ਮੇਰੇ ਬ੍ਰਦਰ ਦਾ ਨਾਮ ਨਿਤਨ ਕੁਮਾਰ ਉਮਰ 21 ਸਾਲ ਤੇ ਉਹਦਾ ਦੋਸਤ ਉਹਨੂੰ ਰਾਹੁਲ ਬਲਾਚੋਰ ਤੋਂ ਜਿਹੜਾ ਉਹਨੂੰ ਘਰ ਤੋਂ ਫੋਨ ਕਰਕੇ ਬੁਲਾ ਕੇ ਲੈ ਕੇ ਗਿਆ ਤੇ 1:30 2:30 ਵਜੇ ਸਾਨੂੰ ਫੋਨ ਆਂਦਾ ਵੀ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਆ ਰਾਜਾ ਹਸਪੀਟਲ ਜਦੋਂ ਹਸਪੀਟਲ ਪਹੁੰਚੇ ਤਾਂ ਉਹਦੀ ਡੈਥ ਉੱਥੇ ਹੀ ਹੋ ਚੁੱਕੀ ਸੀ ਤੇ ਉਹ ਮੁੰਡਾ ਇਹ ਨਹੀਂ ਰਾਤੀ ਪੁਲਿਸ ਵਾਲਿਆਂ ਨੇ ਫੜਿਆ ਤੇ ਰਾਤੀ ਉਹਨੂੰ ਛੱਡਤਾ ਹੈ ਉਹਦਾ ਨਾਮ ਰਾਹੁਲ ਆ ਤੇ ਉਹੀ ਨਾਲ ਉਹੀ ਲੈ ਕੇ ਗਿਆ ਤੇ ਮੌਕੇ ਤੇ ਵੀ ਉਹੀ ਸੀ ਜਦੋਂ ਉਹਦੀ ਡੈਥ ਹੋਈ ਉਹਨੂੰ ਹਸਪੀਟਲ ਲਿਆਂਨ ਵਾਲਾ ਵੀ ਉ ਉਹਦੇ ਕੋਈ ਛੱਟ-ਚੋਟ ਨਹੀਂ ਲੜਾਈ ਉਹਦੀ ਸੀਗੀ। ਤਾਂ ਇਹ ਲੜਾਈ ਕਿੱਥੇ ਹੋਈ ਜੀ ਇਹ? ਪਤਾ ਕਰੋ। ਅਲੀ ਪਰ। ਅਲੀ ਪਰ ਹੋਈ ਹੈ ਹਾਂਜੀ। ਕਿੰਨੇ ਵਜੇ ਗਿਆ ਸੀ ਘਰ ਤੋਂ? ਘਰ ਤੋਂ ਕਿੰਨੇ ਵਜੇ? ਘਰ ਤੋਂ 10 ਵਜੇ ਗਿਆ ਸੀ ਇਹ। ਘਰ ਤੋਂ 10 ਵਜੇ ਗਿਆ ਸੀ ਮੈਮ। ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਲੈ ਕੇ ਗਿਆ ਉਹਨੂੰ ਸਖਤ ਸਜ਼ਾ ਦਿੱਤੀ ਜਾਵੇ। ਅਸੀਂ ਉਹਨਾਂ ਟਾਈਮ ਸੰਸਕਾਰ ਨਹੀਂ ਕਰਨਾ। ਅਸੀਂ ਸਾਹਸਕਾਰ ਨਹੀਂ ਕਰਨਾ ਜਿੰਨਾ ਟਾਈਮ ਹੋ ਨਹੀਂ ਸਾਹ ਨਹੀਂ ਮਿਲਦਾ ਸਾਰੇ ਬੰਨੇ ਜਾਣ ਮੇਰਾ ਬੇਟਾ ਸੀ ਕੀ ਗੱਲ ਹੋਈ ਸੀ ਕਦੋਂ ਗਿਆ ਹੋਰ ਰਾਤੀ ਕਰੋ ਜੀ 10 ਵਜੇ ਇਸ ਬੰਦੇ ਨੇ ਫੋਨ ਕੀਤਾ ਇਸ ਮੁੰਡੇ ਨੇ ਉਹਦੇ ਫੋਨ ਤੇ ਉਹ ਰੋਟੀ ਖਾਣ ਲੱਗਾ ਰੋਟੀ ਦੀ ਪੁਰਕੀ ਵੀ ਅੱਧੀ ਪਈ ਆ ਛਾਬੇ ਦੇ ਵਿੱਚ ਉਹਨੇ ਖਾਧੀ ਨਹੀਂ ਮੈਂ ਉਹਨੂੰ ਰੋਕਿਆ ਮੈਂ ਕਿਹਾ ਪੁੱਤ ਰੁਕ ਜਾ ਕਹਿੰਦਾ ਮੰਮੀ ਮੈਂ ਹੁਣੇ ਹੀ ਆ ਗਿਆ ਮੈਂ ਹੁਣੇ ਹੀ ਵਾਪਸ ਆ ਗਿਆ। ਸਾਨੂੰ ਫੋਨ ਹੀ ਆਇਆ। 28:30 ਵਜੇ ਬੰਦਾ ਆਇਆ ਲੈਣ ਕਹਿੰਦਾ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਰਾਤ ਨੂੰ। ਸਾਨੂੰ ਰਸਤੇ ਦੇ ਵਿੱਚ ਉਹ ਪੁੱਛਣ ਲੱਗ ਪਿਆ ਇਹਦੀ ਮਦਰ ਦਾ ਕੀ ਨਾਂ ਆ ਇਹਦੀ ਫਾਦਰ ਦਾ ਕੀ ਨਾਂ ਆ। ਵੱਡੇ ਬੇਟੇ ਨੇ ਕਿਹਾ ਕਹਿੰਦਾ ਤੁਸੀਂ ਗੱਲ ਦੱਸੋ ਕੀ ਆ ਸਾਡਾ ਬੇਟਾ ਕਿੱਥੇ ਆ। ਉਹ ਜਦੋਂ ਉਹਨੇ ਫੋਨ ਉਹਦਾ ਫੜਿਆ ਦੇਖਿਆ ਤੇ ਰਾਜਾ ਹਸਪੀਟਲ ਵਾਲਿਆਂ ਨੇ ਦੱਸਿਆ ਕਹਿੰਦੇ ਤੁਹਾਡੇ ਬੱਚੇ ਦੀ ਡੈੱਡ ਬੋਡੀ ਸਾਡੇ ਕੋਲ ਆਈ ਆ ਕਿਦਾਂ ਹੋਈ ਕਿਹਾ ਸਰ ਕੁਛ ਨਹੀਂ ਸਾਨੂੰ ਪਤਾ ਕੀ ਗੱਲ ਸੀ ਇਹਨਾਂ ਦੀ ਕੀ ਨਹੀਂ ਸੀ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ ਸਾਡੇ ਕੋਲ ਤਾਂ ਸਿਰਫ ਉਹ ਲੈ ਕੇ ਗਿਆ ਇਹਨੂੰ ਲੈ ਕੇ ਵੀ ਉਹੀ ਆਇਆ ਹਸਪੀਟਲ ਵੀ ਉਹੀ ਲੈ ਕੇ ਆਇਆ ਇਹਨੂੰ ਹੋਏ ਨਾਮ ਕੀ ਸੀ ਉਸ ਦਾ ਨਾਂ ਰਾਹੁਲ ਹੈ ਨਹੀਂ ਜੀ ਬਲਾਚੌਰ ਸ਼ਹਿਰ ਦਾ ਆ ਉਹ ਫਾਦਰ ਉਹਦੇ ਰੇੜੀ ਲਾਂਦੇ ਗੋ ਮੇਰਾ ਨਾਮ ਹੈ ਸਰੇਂਦਰਪਾਲ ਜੀ ਪਿੰਡ ਚਣਕੋਈ ਸਾਡੇ ਪਿੰਡ ਦਾ ਮੁੰਡਾ ਜਿਹੜਾ ਜੀ ਉਹ ਘਰ ਤੋਂ ਗਿਆ ਪਾਰਟੀ 'ਚ ਪਾਰਟੀ 'ਚ ਉਹ ਕਿਹੇ ਮੁੰਡੇ ਨੂੰ ਉੱਥੇ ਸੱਦ ਕੇ ਸੱਦ ਲਿਆ ਸੱਦਣ ਗਿਆ ਮੁੰਡਾ ਉੱਥੇ ਜਾ ਕੇ ਗਿਆ ਤੇ ਉਹਨਾਂ ਨੇ ਵੀ ਛੱਡਣ ਗਿਆ ਦੋਸਤ ਨੂੰ ਆਪਣੇ ਨੂੰ ਜਾਂ ਦੋਸਤ ਨੂੰ ਛੱਡਣ ਗਿਆ ਜਾ ਕੇ ਦੇਖਿਆ ਤਾਂ ਮੋਰੇ ਉਹ 10 11 ਬੰਦੇ ਕਿਰਪਾਨਾਂ ਲੈ ਕੇ ਤੇ ਪਿਸਟਲ ਲੈ ਕੇ ਖੜੇ ਸੀ ਤੇ ਇੱਕ ਮੁੰਡੇ ਦੇ ਬਾਹਾਂ 'ਚ ਗੋਲੀ ਲੱਗੀ ਉਜੇ ਸਾਡੇ ਮੁੰਡੇ ਦੀ ਉਥੇ ਮੌਤ ਹੋ ਗਈ ਜੋ ਉਹਦੇ ਸਿਰ 'ਤੇ ਪਿਛਲੇ ਵਰਨੇ ਛੱਟਾ ਲੱਗਿਆ ਕੰਨ ਵੱਢਿਆ ਗਿਆ ਤੇ ਪੂਰੇ ਸਰੀਰ 'ਤੇ ਉਹਦੇ ਤੇ ਨਿਸ਼ਾਨ ਪੂਰੇ ਵੱਡੇ ਟੁੱਟੇ ਹੋਏ ਹੱਥ ਪੈਰ ਜੋ ਵੀ ਹੈ ਸਭ ਟੁੱਟਿਆ ਜੀ ਤੇ ਜੇ ਐਸੀ ਤਰ੍ਹਾਂ ਹੁੰਦਾ ਰਿਹਾ ਤਾਂ ਫੇਰ ਤਾਂ ਪੰਜਾਬ ਦਾ ਬਹੁਤ ਬੁਰਾ ਹਾਲ ਹੈ ਜੀ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ ਕਾਹਾਂ ਬਾਤ ਹੈ ਕਿਸੇ ਮਾਮਾ ਦੇ ਪੁੱਤ ਜਿਹੜੇ ਇਦਾਂ ਮਰ ਨਾ ਸਕਣ ਜੀ ਰਾਤੀ ਸਾਨੂੰ ਤਕਰੀਬਨ 1 ਵਜੇ ਪਤਾ ਲੱਗਾ ਮਤੀਸ਼ 5 6 ਦੀ ਰਾਤ ਨੂੰ ਕਿ ਅਲੀਪੁਰ ਪਿੰਡਿਆ ਕੋਈ ਉੱਥੇ ਝਗੜਾ ਹੋਇਆ ਜਿਹਦੇ ਸਬੰਧ ਵਿੱਚ ਅਸੀਂ ਤੁਰੰਤ ਮੌਕੇ ਤੇ ਗਏ ਆ ਮੌਕੇ ਤੇ ਦੇਖਿਆ ਵੀ ਉੱਥੇ ਕੋਈ ਮੁੰਡਾ ਸੀਗਾ ਸ਼ਮੀ ਕਪੂਰ ਉਸ ਪਿੰਡ ਦਾ ਰਹਿਣ ਵਾਲਾ ਉਹਦਾ ਕੋਈ ਝਗੜਾ ਉਹਦੇ ਗੁਰਤੀ ਦੀ ਗੋਪੀ ਹੈ ਤੇ ਬਿਗਿਆਨੀ ਆ ਉਹਦੇ ਨਾਲ 10 12 ਬੰਦੇ ਹੋਰ ਸੀਗੇ ਜਿਨ੍ਹਾਂ ਨੇ ਉਹਦੇ ਸੱਟਾਂ ਮਾਰੀਆਂ ਸੀਗਾ ਤੇ ਉਹਨੂੰ ਜਿਹੜਾ ਮੁੰਡਾ ਸੀਗਾ ਜਿਹੜਾ ਸ਼ਮੀ ਕਪੂਰ ਸੀ ਉਹਨੂੰ ਮੁੰਡੇ ਛੱਡਣ ਵਾਸਤੇ ਆਏ ਸੀ ਉਹਦੇ ਦੋਸਤ ਸੀਗੇ ਆਪਣੇ ਬਲਾਚੌਰ ਦੇ ਰਹਿਣ ਵਾਲੇ ਤੇ ਨਿਤਨ ਕੁਮਾਰ ਸੀ ਨਾ ਨਾਲ ਉਹਦੇ ਹੋਰ ਦੋਸਤ ਸੀ ਰਾਜ ਕੁਮਾਰ ਸੀਗਾ ਤੇ ਉਹਨਾਂ ਨੇ ਨਿਤਨ ਕੁਮਾਰ ਨੂੰ ਵੀ ਮਤਲਬ ਕਾਫੀ ਸੱਟਾਂ ਮਾਰੀਆਂ ਸੀਗੀਆਂ ਤੇ ਨਿਤਨ ਕੁਮਾਰ ਨੂੰ ਉਹਨਾਂ ਨੇ ਰਾਜਾ ਹਸਪੀਟਲ ਨਮਾਸ਼ਹਿਰ ਦਾਖਲ ਕਰਾਇਆ ਸੀਗਾ ਵੀ ਜਿੱਥੇ ਉਹਦੀ ਜਿਆਦਾ ਸੱਟਾਂ ਕਾਰਨ ਕਰਕੇ ਉਸਦੀ ਮੌਤ ਹੋ ਗਈ ਸੀਗੀ ਫਿਰ ਅਸੀਂ ਡੈੱਡ ਬਡੀ ਰਾਤ ਲਿਆ ਕੇ ਅਸੀਂ ਮੋਰਚਰੀ ਵਿੱਚ ਰੱਖੀ ਆ ਹੁਣ ਉਹਨਾਂ ਦੇ ਵਾਰਸਾਂ ਦੇ ਬਿਆਨ ਲੈ ਕੇ ਤੇ ਬਾਈ ਨੇਮ ਇਹਨਾਂ ਬੰਦਿਆਂ ਦੇ ਪਰਚੇ ਦੇ ਰਹੇ ਆ ਤੇ ਕੁਝ ਬੰਦੇ ਅਸੀਂ ਅਰਸ਼ਟ ਵੀ ਕਰ ਲਏ ਆ ਤੇ ਕੁਝ ਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਹੋਰ ਸਾਰੇ ਅਰਸ਼ਟ ਕੀਤੇ ਜਾਣ ਜੋ ਦੋ ਤੀ ਰਹੇ ਸੀਗੇ ਲੜਾਈ ਤੇ ਦੋਵੇਂ ਧਰਾਂ ਸੀਗੇ ਇੱਕ ਪਾਸੇ ਜਿਹਦੇ ਜਿੱਤੇ ਗੋਲੀ ਲੱਗੀ ਆ ਖੱਬੇ ਗੋਟ ਦੇ ਉੱਤੇ ਸ਼ਮੀ ਕਪੂਰ ਇਹ ਇੱਕ ਪਾਰਟੀ ਇਹ ਸੀਗੀ ਜਿਹੜੀ ਝਗੜਾ ਜਿੱਦਣਾ ਹੋਇਆ ਉਹ ਗੁਰਪ੍ਰੀਤ ਐ ਗੋਪੀ ਇਹਨਾਂ ਦੋਨਾਂ ਧਰਾਂ ਦਾ ਝਗੜਾ ਹੋਇਆ ਸੀ ਇਹਨਾਂ ਦੇ ਕੋਈ ਆਪਣੀ ਪੁਰਾਣੀ ਰੰਜਿਸ਼ ਚੱਲਦੀ ਸੀ ਇਹਨਾਂ ਦੇ